ਉਹ ਗੁਰੂ ਦਾ ਪਿਆਰਾ ਖਾਲਸਾ ਭਾਈ ਬਿਆਨ ਸਿੰਘ ਜੀ ਸਵੇਰੇ ਉੱਠ ਕੇ ਭਜਨ ਕਰਦਾ ਸੀ ਖਾਲਸਾ ਜੀਓ ਤੇ ਭਜਨ ਵੀ ਇਹੋ ਜਿਹਾ ਕਰਦਾ ਸੀ 24 ਘੰਟੇ ਲੱਗਾ ਰਹਿੰਦਾ ਸੀ ਤੇ ਸਾਧਨ ਵੀ ਉਹਨੇ ਬੜੇ ਰੱਖੇ ਹੋਏ ਸੀ ਜਿਸ ਵੇਲੇ ਬੰਦਗੀ ਕਰਨ ਲੱਗੇ ਨਾ ਕਦੇ-ਕਦੇ ਆਲਸ ਆ ਜਾਂਦਾ ਬੰਦੇ ਨੂੰ ਆਲਸ ਤੇ ਬੰਦਗੀ ਦਾ ਪਹਿਲੀ ਨੰਬਰ ਤੇ ਰਹਿੰਦਾ ਉਹ ਤੇ ਨੀਂਦ ਉਸ ਵੇਲੇ ਖੜੇ ਹੋ ਜਾਂਦੀ ਉਸਨੇ ਅਮਰਤ ਵੇਲੇ ਬੈਠ ਕੇ ਪਹਿਲੇ ਭਜਨ ਕਰਨਾ ਗੁਰਮੰਤਰ ਦਾ ਜਿਸ ਵੇਲੇ ਸ਼ਰੀਰ ਖੱਕ ਜਾਂਦਾ ਸੀ ਤੇ ਫਿਰ ਤੁਰ ਫਿਰ ਕੇ ਭਜਨ ਕਰਦਾ ਸੀ ਉਹ ਜਿਸ ਨੂੰ ਚੰਕਰਮਣ ਕਿਹਾ ਇਸ ਧਰਤੀ ਵਾਲਿਆਂ ਨੇ ਤੇ ਤੁਰ ਫਿਰ ਕੇ ਭਜਨ ਕਰਨਾ ਜਿਸ ਵੇਲੇ ਤੁਰ ਫਿਰ ਕੇ ਵੀ ਭਜਨ ਕਰਕੇ ਥੱਕ ਜਾਂਦਾ ਸੀ ਤੇ ਖੁਰਸੀ ਬੈ ਕੇ ਖੁਰਸੀ ਤੇ ਬੈ ਕੇ ਭਜਨ ਕਰਨਾ ਉਸਨੇ ਫਿਰ ਉਸਨੇ ਥੱਕ ਗਿਆ ਤੇ ਫਿਰ ਚੂਲੇ ਤੇ ਬਹਿ ਜਾਣਾ ਨਾਲ ਭਜਨ ਕਰਨਾ ਨਾਲੇ ਹੂਟਾ ਲਈ ਜਾਣਾ ਜਿਸ ਵੇਲੇ ਹੋਰ ਥੱਕ ਜਾਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚਵਰ ਕਰਦਾ ਸੀ ਤੇ ਨਾਲੇ ਬੰਦਗੀ ਕਰਦਾ ਸੀ ਤੇ ਥੱਕ ਜਾਵੇ ਹੋਰ ਤੇ ਟੇਬ ਰਿਕਾਟ ਲਾ ਦੇਣਾ ਉਹਨੇ ਹਟਣਾ ਨਹੀਂ ਖਾਲਸਾ ਜੀਓ ਇਸ ਤਰ੍ਹਾਂ ਹੀ ਬੰਦਗੀ ਹੋਣ ਦੀ ਖਾਲਸਾ ਜੀ ਉਹਨੇ ਉਹਦੇ ਪੰਜ ਬਾਣੀਆਂ ਦਾ ਨਿਤਨੇਮ ਪੜ ਲਿਆ ਚਾਰ ਵੇਰੀ ਵਾਹਿਗੁਰੂ ਬੋਲਿਆ ਪੰਜ ਵੇਰੀ ਮੂਲ ਮੰਤਰ ਪੜ ਲਿਆ ਤੇ ਕੁਝ ਵੀ ਨਹੀਂ ਹੁੰਦਾ ਫਿਰ ਤੇ ਲੱਗੇ ਰਹਿਣਾ ਪੈਂਦਾ ਜਿਵੇਂ ਸੂਰਮੇ ਲੱਗੇ ਰਹਿੰਦੇ ਨਾ ਮੈਦਾਨੇ ਜੰਗ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਨੇ ਕਥਾ ਕੀਤੀ ਨਾ ਇਹ ਤਾਕਤ ਸਾਹਿਬ ਦੀ ਸਟੇਨਗਨ ਹੈਗੀ ਪੂਰੀ ਜਿਸ ਵੇਲੇ ਚੱਲਦੀ ਨਾ ਫਿਰ ਧੜ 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 ਚੱਲਦੀ ਫਿਰ ਫਿਰ ਨਹੀਂ ਰੁਕਦੀ ਫਿਰ ਖਾਲਸਾ ਜੀ ਉਸ ਨੇ ਬੰਦਗੀ ਕਰਨੀ ਨਾਮ ਜਪਣਾ ਸਮਾਂ ਬੀਤਦਾ ਗਿਆ ਕੋਈ ਗੱਲ ਨਾ ਬਣੇ ਪਰ ਕੋਈ ਹੱਥ ਪੱਲੇ ਕੁਛ ਨਾ ਪਵੇ ਫਿਰ ਰੋਂਦਾ ਸੀ ਖਾਲਸਾ ਜੀ ਉਹ ਜਿਸ ਵੇਲੇ ਬੰਦਗੀ ਵਾਲਿਆਂ ਤੋਂ ਗੱਲ ਨਹੀਂ ਬਣਦੀ ਨਾ ਫਿਰ ਰੋਂਦੇ ਬਾਜਾ ਵਾਲੇ ਨੂੰ ਯਾਦ ਕਰ ਕਰਕੇ ਅਸੀਂ ਕਦੀ ਰੋਂਦੇ ਬਾਜਾ ਵਾਲੇ ਨੂੰ ਯਾਦ ਕਰ ਗਏ ਨਹੀਂ ਰੋਂਦੇ ਸਾਨੂੰ ਲੋੜ ਹੀ ਨਹੀਂ ਬਾਜਾਂ ਵਾਲੇ ਦੀ ਸੋਵਨ ਸਿੰਘ ਰਾਜ ਨੂੰ ਪਾਵੇ ਨਾਲ ਹੀ ਆਵੇ ਸਾਨੂੰ ਲੋੜ ਹੀ ਨਹੀਂ ਬਾਜਾਂ ਵਾਲੇ ਦੀ ਅੱਜ ਕਾਹ ਨੂੰ ਰੋਈਏ ਸੀ ਛੋਟੀ ਛੋਟੀ ਚੀਜ਼ਾਂ ਲਈ ਰੋਂਦੇ ਸੰਸਾਰ ਵਿੱਚ ਸਭ ਕੁਝ ਆਪਣਾ ਇੱਕ ਰਾਮ ਪਰ ਆਇਆ ਅਸੀਂ ਇੱਕ ਰਾਮ ਨੂੰ ਪਰਾਇਆ ਕਰ ਦਿੱਤਾ ਹੁਣ ਇੱਥੇ ਆ ਕੇ ਬੈਠੇ ਨਾ ਖਾਲਸਾ ਜੀਓ ਇੱਥੋਂ ਕੋਈ ਚੁਣੌਤੀਆਂ ਲੈ ਕੇ ਜਾਓ ਇੱਥੋਂ ਸਿੱਖਿਆ ਲੈ ਕੇ ਜਾਓ ਕਿ ਅਸੀਂ ਬਾਜਾਂ ਵਾਲਾ ਨੂੰ ਕਦੇ ਨਹੀਂ ਭੁੱਲਾਂਗੇ ਉਹ ਰੋਂਦਾ ਸੀ ਕਹਿੰਦਾ ਸੀ ਕਦੋਂ ਦਰਸ਼ਨ ਹੋएंगे ਚਸ਼ਮ ਤਰ ਜਿਹੜਾ ਭਗਤ ਹੁੰਦਾ ਨਾ ਉਹਦੀਆਂ ਅੱਖਿਆ ਤਰ ਬਤਰ ਹੁੰਦੀ ਆਸੂਆਂ ਦੇ ਨਾਲ ਟਪ ਟਪ ਆਸੂ ਟਪਕਦੇ ਰਹਿੰਦੇ ਸੀ ਉਹਦੇ ਪਰ ਗੱਲ ਕੋਈ ਬਣੀ ਨਹੀਂ ਗੱਲ ਸਿਰੇ ਨਾ ਲੱਗੇ ਕੋਈ ਇੱਕ ਰੰਗੀ ਰੂਹ ਮਿਲੀ ਉਸ ਨੂੰ ਕਹਿਣ ਲੱਗੇ ਆਰ ਗੁਰਮੁਖਾ ਕਹਿਣ ਲੱਗੇ ਕੀ ਗੱਲ ਹੋ ਗਈ ਉਸਨੇ ਕਿਹਾ ਰ ਸਮਾ ਬੀਤਦਾ ਜਾਂਦਾ ਬਚਪਨ ਤੋਂ ਬੰਦੀ ਵਿੱਚ ਲੱਗੇ ਹੋਏ ਹਾਂ ਹੁਣ ਉਮਰ ਖਤਮ ਹੋਣ ਨੂੰ ਆ ਇੱਕ ਵਾਰ ਕੋਈ ਗੱਲ ਹੀ ਨਹੀਂ ਬਣਦੀ ਨਾ ਕਿਤੇ ਬਾਜਾਂ ਵਾਲੇ ਦੇ ਦਰਸ਼ਨ ਹੋਏ ਨਾ ਕਿਤੇ ਪ੍ਰਮਾਤਮਾ ਦੇ ਦਰਸ਼ਨ ਹੋਏ ਤੇ ਉਸ ਗੁਰਮੁਖ ਪਿਆਰੇ ਨੇ ਦੱਸ ਪਾਈ ਪਿਆਰੇ ਖਾਲਸਾ ਜੀਓ ਉਸ ਵੇਲੇ ਉਹ ਬੰਦਗੀ ਕਰਦਾ ਸੀ ਨਾ ਸਿੰਘ ਉਸ ਵੇਲੇ ਪੰਜਾਬ ਦੀ ਸਰ ਜਮੀਨ ਤੇ ਬਾਬਾ ਨੰਦ ਸਿੰਘ ਜੀ ਵਿਚਰਦੇ ਸੀ ਜਿਨ੍ਹਾਂ ਨੇ ਬਹੁਤ ਪ੍ਰਚਾਰ ਕੀਤਾ ਖਾਲਸਾ ਜੀਓ ਸਿੱਖੀ ਦਾ ਸਾਰਿਆਂ ਨੂੰ ਜੋੜਿਆ ਪ੍ਰਮਾਤਮਾ ਦੇ ਨਾਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜਿਸ ਵੇਲੇ ਬਾਬਾ ਨੰਦ ਸਿੰਘ ਦਾ ਨਾਮ ਲਿਆ ਜਿਸ ਵੇਲੇ ਪਿਆਸੇ ਨੂੰ ਕਹਿ ਦਿੱਤਾ ਜਾਵੇ ਨਾ ਫਲਾਨੇ ਜਗ੍ਹਾ ਪਾਣੀ ਰੱਖਿਆ ਹੋਇਆ ਬਸ ਫਿਰ ਉਹਨਾਂ ਕਿਸੇ ਦੀ ਪਰਵਾਹ ਕਰਦਾ ਜੇ ਪਿਆਸਨੀ ਤੇ ਗੱਲ ਬਖਰੀ ਪਰ ਜਿਹੜਾ ਪਿਆਸਾ ਹੋਵੇ ਪਿਆਸ ਨਾਲ ਮਰਦਾ ਹੋਵੇ ਗੰਠੋ ਦਾ ਜਲਦਾ ਹੋਵੇ ਪਾਣੀ ਦੇ ਨਾਲ ਪਿਆਸ ਨਾਲ ਤੇ ਉਹ ਫਿਰ ਭੱਜ ਕੇ ਪਾਣੀ ਕੋਲ ਪਹੁੰਚ ਜਾਂਦਾ ਪਹੁੰਚ ਗਿਆ ਜੀ ਪਤਾ ਕੀਤਾ ਮਹਾਪੁਰਸ਼ ਕਿੱਥੇ ਹਨ ਪਰ ਮਹਾਪੁਰਸ਼ਾਂ ਦੇ ਕੋਲ ਬੜੀਆਂ پابੰਦੀਆਂ ਸੀ ਕੋਈ ਸਿੱਧਾ ਜਾ ਕੇ ਨਹੀਂ ਮਿਲ ਸਕਦਾ ਹੁਣ ਤਾਂ ਸਾਨੂੰ ਸਿੱਧੇ ਈਟੇ ਵਾਂਗੂ ਵੱਜਦੇ ਕੋਈ ਆ ਗਿਆ ਆ ਫਿਰ ਉਹ ਸ਼ੁਰੂ ਸੰਸਾਰ ਦੀਆਂ ਗੱਲਾਂ ਬਾਬਾ ਜੀ ਫਿਰ ਸਾਡਾ ਕਾਰੋਬਾਰ ਨਹੀਂ ਚੱਲਦਾ ਸਾਡੇ ਮੁੰਡੇ ਦਾ ਵਿਆਹ ਨਹੀਂ ਹੁੰਦਾ ਮੈਂ ਕਿਹਾ ਚੰਗਾ ਹੋਇਆ ਹਾਰਾ ਸੁਖੀ ਹੈ ਕਾਹਨੂੰ ਵਿਆਹ ਕਰਨਾ ਹੋਦਾ ਉਹ ਕਹਿੰਦਾ ਉਹ ਬਾਬਾ ਜੀ ਇਸ ਤਰ੍ਹਾਂ ਥੋੜੀ ਬੋਲੀ ਤਾਂ ਹੁੰਦਾ ਕਿ ਉਹ ਕਹੀਂ ਕਹਿੰਦਾ ਕਾਰੋਬਾਰ ਨਹੀਂ ਚੱਲਦਾ ਕਹਿੰਦੇ ਉਹ ਚਾਰ ਬੀਬੀਆਂ ਕੀ ਕਹਿੰਦੇ ਬਾਬਾ ਜੀ ਮੱਝ ਦੁੱਧ ਨਹੀਂ ਦਿੰਦੀ ਮੈਂ ਕਿਹਾ ਵੇਚ ਦਿਓ ਫਿਰ ਉਹ ਕਹਿੰਦਾ ਇੰਨੀ ਅਕਲ ਤੇ ਸਾਨੂੰ ਵੀ ਹੈ ਕਹਿੰਦੇ ਤੂੰ ਕੋਈ ਪਾਠ ਦੱਸ ਕਹਿੰਦਾ ਕੋਈ ਮੰਤਰ ਦੱਸ ਅਜੀ ਮੱਜਾਂ ਦੇ ਲਾ ਕੇ ਬੈਠ ਕੇ ਕਰੀਏ ਮੈਨੂੰ ਕਹੇ ਲਾ ਕੇ ਨਾ ਬੈਠੋ ਮਾਰੀ ਬੁਥਾੜ ਤੇ ਨਾ ਲੱਤ ਤੇ ਕੰਮ ਖਰਾਬ ਹੋ ਜਾਣਾ ਸਾਡੇ ਨਾਲ ਇਹੋ ਜੀਆਂ ਗੱਲਾਂ ਹੁੰਦੀਆਂ ਪਰ ਜਿਹੜੇ ਪ੍ਰਭੂ ਦੇ ਪਿਆਰੇ ਬੰਦਗੀ ਵਾਲੇ ਨਾਮ ਜਪਣ ਵਾਲੇ ਉਹਨਾਂ ਨੇ ਖਾਲਸਾ ਜੀ ਬੜੀਆਂ ਪਾਵਨ ਦੀਆਂ ਲਾ ਕੇ ਰੱਖਦੇ ਹੋ ਇੰਝੀ ਸੂਟ ਕੱਲ ਪੜਿਆ ਹੁੰਦਾ ਅੱਜ ਬੈਗ ਫੜਿਆ ਹੁੰਦਾ ਕਹਿੰਦਾ ਪਾਪਾ ਜੀ ਮੁੰਡੇ ਦਾ ਵਿਆਹ ਨਹੀਂ ਹੁੰਦਾ ਕਹਿੰਦਾ ਮੈਂ ਕਿ ਤੂੰ ਜਾ ਮੈਂ ਕਿ ਸਟੇਸ਼ਨ ਤੇ ਗੱਡੀ ਲੇਟ ਹੋ ਰਹੀ ਤੇ ਉਹ ਜਿਹੜਾ ਸਿੰਘ ਸੀ ਨਾ ਖਾਲਸਾ ਜੀ ਉਹ ਬੜਾ ਰੋਂਦਾ ਸੀ ਬੈਠ ਕੇ ਬਾਹਰ ਤੇ ਜਿਹੜੇ ਮਹਾਪੁਰਖ ਹੁੰਦੇ ਖਾਲਸਾ ਜੀ ਉਹ ਜਿਨ੍ਹਾਂ ਦੀਆਂ ਵਿਚਾਰਾ ਬੰਦ ਹੋ ਜਾਂਦੀਆਂ ਨਾ ਫਿਰ ਉਹ ਅਗਲੇ ਦੀ ਵਿਚਾਰ ਪਛਾਣ ਲੈਂਦੇ ਬਾਬਾ ਅਨੰਦ ਸਿੰਘ ਜੀ ਨੇ ਫਿਰ ਬੁਲਾ ਲਿਆ ਸਿੰਘ ਨੂੰ ਜਿਸ ਵੇਲੇ ਦਰਸ਼ਨ ਕੀਤੇ ਨਾ ਮਹਾਪੁਰਖਾਂ ਦੇ ਚੌੜਾ ਜਨ ਮੱਥਾ ਖੀਵੇ ਜੇ ਨੇਤਰ ਲਬਾਂ ਤੇ ਮੁਸਕਰਾਹਟ ਖਾਲਸਾ ਜੀ ਉਹ ਸਿਰ ਰੱਖ ਦਿੱਤਾ ਚਰਨਾਂ ਵਿੱਚ ਸਿਰ ਕੀ ਰੱਖਿਆ ਖਾਲਸਾ ਜੀ ਉਹ ਅੰਸੂਆਂ ਦੇ ਨਾਲ ਚਰਨ ਧੋ ਦਿੱਤੇ ਰੋਣ ਲੱਗ ਪਿਆ ਦੁਸਕਾਰੇ ਮਾਰ-ਮਾਰ ਕੇ ਮਾਪੁਰਖ ਨੇ ਸਿਰ ਤੇ ਹੱਥ ਰੱਖਿਆ ਹਲਾਸ਼ੇਰੀ ਦਿੱਤੀ ਹੌਸਲਾ ਦਿੱਤਾ ਕਹਿਣ ਲੱਗੇ 10 ਗੁਰਮੁਖਾ ਕੀ ਗੱਲ ਫਿਰ ਉਸ ਨੇ ਆਪਣੀ ਵਿਅਥਾ ਸੁਣਾਈ ਸਾਰੀ ਕਹਿਣ ਲੱਗੇ ਮਾਪੁਰਖੋ ਮੇਰਾ ਪਰਿਵਾਰ ਨਾ ਬੜਾ ਗੁਰਮੁਖ ਹੈਗਾ ਮੈਂ ਬਚਪਨ ਤੋਂ ਬੰਦਗੀ ਵਿੱਚ ਲੱਗਾ ਹੋਇਆ ਤੁਸੀਂ ਹੁਣ ਧਿਆਨ ਨਾਲ ਸੁਣੋ ਖਾਲਸਾ ਜੀ ਉਹ ਉਸਨੇ ਕਿਹਾ ਮੈਂ ਬਚਪਨ ਤੋਂ ਬੰਦਗੀ ਵਿੱਚ ਲੱਗਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜੇ ਬੰਦਗੀ ਬਾਰੇ ਪੁੱਛੀਏ ਤਾਂ ਸਤਿਗੁਰੂ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਤਰੂ ਪ੍ਰਹਿਲਾਦ ਜਪਿਓ ਹਰ ਜੈਸੇ ਛੋਟੀ ਛੋਟੀ ਉਮਰਾਂ ਜਿਨ੍ਹਾਂ ਨੇ ਬੰਦਗੀ ਕੀਤੀ ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇੱਕ ਭਗਤ ਦੀ ਤੇ ਉਮਰ ਲਿਖ ਦਿੱਤੀ ਪੰਜ ਬਰਕੂ ਅਨਾਤ ਤਰੂ ਬਾਰਕ ਹਰ ਸਿਮਰਤ ਅਮਰ ਅਟਾਰੇ ਪੰਜ ਸਾਲ ਦਾ ਸੀ ਖਾਲਸਾ ਜੀ ਉਹ ਤਰੂ ਤੇ ਹੁਣ ਸੁਣ ਕੇ ਜਿਹੜੇ ਬੁੱਢੇ ਉਹ ਨਾਰਾਜ਼ ਨਾ ਹੋ ਜਾਣ ਕਹਿੰਦੇ ਹਾਂ ਅਸੀਂ ਕੀ ਕਰੀਏ ਨਹੀਂ ਖਾਲਸਾ ਜੀਓ ਤਨ ਗੁਰ ਗੁਰੂ ਸਾਹਿਬ ਜੀ ਕਹਿੰਦੇ ਹਨ ਕਛ ਬਿਗੜਿਓ ਨਾਹਿਣ ਅਜਹੁ ਜਾ ਹੁਣ ਵੀ ਨਹੀਂ ਵਿਗੜਿਆ ਕੁਛ ਹੁਣ ਵੀ ਖੜਾ ਹੋ ਜਾ ਭਗਤੀ ਵਾਸਤੇ ਕਮਰ ਕਸਾ ਕਸਲੇ ਉਸਨੇ ਕਿਹਾ ਖਾਲਸਾ ਜੀਓ ਮੈਂ ਬਚਪਨ ਤੋਂ ਬੰਦਗੀ ਕਰਦਾ ਸੀ ਤੇ ਹੁਣ ਤੇ ਸਾਡੇ ਛੋਟੇ ਛੋਟੇ ਬਚਪਨਾਂ ਬੱਚਿਆਂ ਨੇ ਮੋਬਾਈਲ ਫੜਿਆ ਹੋਇਆ ਬੰਦਗੀ ਤੇ ਰਹੀ ਕਿਥੇ ਬਸ ਉਹ ਕਹਿੰਦੇ ਬਾਬਾ ਜੀ ਅਸੀਂ ਕਹਿੰਦੇ ਇਹਨੂੰ ਮੋਬਾਈਲ ਉਹ ਬਾਬਾ ਜੀ ਉਹ ਤੇ ਰਹਿੰਦਾ ਹੀ ਨਹੀਂ ਟਿਕਦਾ ਹੀ ਨਹੀਂ ਕਹਿੰਦੇ ਬਿਨਾ ਮੋਬਾਈਲ ਤੋਂ ਮੋਬਾਈਲ ਦਿੱਤੇ ਤਾਂ ਟਿਕਦਾ ਹੁਣ ਇਹ ਹਾਲਤ ਹੈ ਸਾਡੀ ਪਹਿਲੇ ਬੀਬੀਆਂ ਬੰਦਗੀ ਕਰਦੀ ਸੀ ਭਜਨ ਕਰਦੀ ਸੀ ਸਿਮਰਨ ਕਰਦੀਆਂ ਸੀ ਉਹਨੇ ਕਹਾਂ ਮੈਂ ਬਚਪਨ ਤੋਂ ਲੱਗਾ ਹੋਇਆ ਅੱਜ ਮੈਂ ਅੰਤ ਦਾ ਸਮਾਂ ਆ ਰਿਹਾ ਕੁਝ ਗੱਲ ਨਹੀਂ ਬਣੀ ਖਾਲਸਾ ਜੀਓ ਜਿਹੜੇ ਜਿਹੜੇ ਭਜਨ ਕਰਦੇ ਨੇ ਬੰਦਗੀ ਕਰਦੇ ਨੇ ਸਿਮਰਨ ਕਰਦੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿਸੇ ਗੁਰਮੁਖ ਦੀ ਸੰਗਤ ਜ਼ਰੂਰ ਕਰੋ ਕਾਰੂ ਵਿੱਚ ਬੈਠ ਕੇ ਬੰਗੀ ਕਰਕੇ ਕੁਝ ਇੰਨਾ ਨਹੀਂ ਪੱਲੇ ਪੈਂਦਾ ਪਰ ਗੁਰਮੁਖ ਵੀ ਇਹੋ ਜਿਹਾ ਹੋਏ ਜਿਹੜਾ ਇਸ ਪਾਰ ਰਹਿ ਕੇ ਉਸ ਪਾਰ ਦੀ ਖਬਰ ਹੋਏ ਸੁਣੋ ਨਾਮ ਦਾ ਗੁਰਮੁਖ ਨਾ ਹੋਵੇ ਅੱਗੇ ਹੱਦੇ ਤੇ ਸੁੱਤੇ-ਸੁੱਤੇ ਜਕਾਰਾ ਛੱਡ ਰਹੇ ਹਾਂ ਰੋਟੀ ਖਾਣ ਦਾ ਟਾਈਮ ਹੋ ਗਿਆ ਬਾਬਾ ਵੀ ਹਟਦਾਂ ਲੀਆਂ ਕਿਸੇ ਖਾਲਸਾ ਜੀ ਉਹ ਗੁਰਮੁਖ ਦੀ ਸੰਗਤ ਕਰਨੀ ਗੁਰਮੁਖ ਜੀ ਇਹੋ ਜਾਂ ਹੋਇਆ ਜਿਹੜੀ ਬਾਜਾਂ ਵਾਲੇ ਦੀ ਬਾਹਾਂ ਵਿੱਚ ਜਿਹਦੀ ਬਾਹਾਂ ਹੋਣ ਖਾਲਸਾ ਜੀ ਧਰਤੀ ਖਾਲੀ ਨਹੀਂ ਹੈਗੀ ਇਹੋ ਜੇ ਗੁਰਮੁਖਾਂ ਤੋਂ ਉਹ ਹੁਣ ਬਸ ਵੀ ਕਰਦੇ ਗਏ ਉਹਨੂੰ ਕੀ ਖਾਲਸਾ ਜੀ ਇਹੋ ਜੇ ਗੁਰਮੁਖਾਂ ਤੋਂ ਧਰਤੀ ਖਾਲੀ ਨਹੀਂ ਹੈਗੀ ਅਸੀਂ ਆਨੇ ਆ ਉਹ ਗੱਲ ਵੱਖਰੀ ਅਸੀਂ ਅੱਖਾਂ ਮੀਟੀਆਂ ਹੋਈਆਂ ਉਹ ਗੱਲ ਵੱਖਰੀ ਪਰ ਧਰਤੀ ਕਦੇ ਖਾਲੀ ਨਹੀਂ ਹੋਈ ਬੰਦਗੀ ਵਾਲਿਆਂ ਤੋਂ ਅਗਰ ਜਿ ਦਿਨ ਖਾਲੀ ਹੋ ਜਾਵੇ ਨਾ ਖਾਲਸਾ ਜਿਉਂ ਦਿਨ ਧਰਤੀ ਘਰ ਹੋ ਜਾਣੀ ਧਰਤੀ ਦਾ ਕੁਝ ਵੀ ਨਹੀਂ ਰਹਿਣਾ ਕੋਈ ਤੇ ਬੰਗੀ ਵਾਲੇ ਦੇ ਨਾਮ ਜਪਣ ਵਾਲੇ ਬਾਣੀ ਪੜਨੇ ਵਾਲੇ ਦੀ ਸੰਗਤ ਕਰਿਆ ਕਰੋ ਜਿਸ ਵੇਲੇ ਉਸ ਨੇ ਕਿਹਾ ਨਾ ਮੈਂ ਛੋਟੀ ਉਮਰ ਵਿੱਚ ਬੰਦਗੀ ਕਰਦਾ ਕੋਈ ਸਹਜ ਨਹੀਂ ਕੋਈ ਆਨੰਦ ਨਹੀਂ ਕੋਈ ਰਸ ਨਹੀਂ ਆਇਆ ਮਹਾਪੁਰਖਾਂ ਨੇ ਕਿਹਾ ਫਿਰ ਇੱਕ ਮੇਰੀ ਕਹਿ ਫਿਰ ਉਸ ਨੇ ਕਿਹਾ ਮੈਂ ਬਚਪਨ ਤੋਂ ਬੰਦਗੀ ਕਰਦਾ ਮਹਾਰਾਜ ਪਰ ਕੋਈ ਗੱਲ ਨਹੀਂ ਬਣਦੀ ਮਾਪੁਰ ਕਹਿਣ ਲੱਗੇ ਦੋ ਤਿੰਨ ਵੇਰਿਓ ਤੋ ਦੁਰਾਇਆ ਉਹਨੇ ਫਿਰ ਬੋਲਦਾਰਾ ਉਹਨਾਂ ਨੇ ਉਸੇ ਇਹ ਫਾਲੀ ਬਿਮਾਰੀ ਕਹਿਣ ਲੱਗੇ ਤੂੰ ਭਜਨ ਕਰਨ ਦਾ ਪਰ ਮੈਂ ਮੈਂ ਬੜੀ ਕਰੀ ਜਾਂਦਾ ਖਾਲਸਾ ਜੋ ਜਿਹੜੀ ਬੰਦਗੀ ਹੈਗੀ ਨਾ ਇਹ ਕੋਈ ਚੰਗੇ ਕਰਮ ਹੋਣ ਕੋਈ ਕੋਈ ਪੁੰਨ ਉੱਤੇ ਆਉਣ ਤਾਂ ਬੰਦਗੀ ਮਿਲਦੀ ਇੱਕ ਅੰਦਰ ਸ਼ੌਂਕ ਜਾਗਦਾ ਫਿਰ ਕਿ ਮੈਂ ਵੀ ਅੰਮ੍ਰਿਤ ਵੇਲੇ ਉਠਾਂ ਮੈਂ ਵੀ ਕੀਰਤਨ ਸੁਣਾ ਮੈਂ ਵੀ ਬਾਣੀ ਗੰਠ ਕਰਾਂ ਹੁਣ ਬਾਣੀ ਤੇ ਕੋਈ ਗੰਠ ਨਹੀਂ ਕਰਦਾ ਗੀਆਂ ਬਹੁਤ ਬਖਸ਼ਿਸ਼ਾਂ ਗੁਰਮੁਖ ਹਰ ਵੇਲੇ ਪਲ-ਪਲ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦਾ ਕਿ ਤੇਰੀ ਕਿਰਪਾ ਕਰਕੇ ਬਾਣੀ ਪੜਿਆ ਨਹੀਂ ਤੇ ਮੈਂ ਪਾਪੀ ਉਹ ਗਣੀ ਆਰਾ ਨੀਝ ਮੈਂ ਕਿਥੇ ਬਾਣੀ ਇਹ ਨਿਮਰਤਾ ਦੀਆਂ ਨਿਸ਼ਾਨੀਆਂ ਖਾਸਾ ਜੀਓ ਬੰਦਗੀ ਵਾਲੇ ਦੇ ਕੋਲ ਸਾਰਿਆਂ ਤੋਂ ਵੱਡੀ ਚੀਜ਼ ਨਿਮਰਤਾ ਬਾਬਾ ਜੀ ਨੇ ਕਿਹਾ ਸੀ ਨਾ ਭਾਈ ਸੁਖਿੰਦਰ ਸਿੰਘ ਨੇ ਸਨਹਾਤਨ ਸਨਹਾਹੰਤਨ ਨਿਮਰਤਾ ਤਨ ਨਿਮਰਤਾ ਸਾਧੂ ਉਹ ਜਿਹੜੇ ਨਿਮਰ ਨਿਮਰੀ ਭੂਤ ਹੋਵੇ ਤੇ ਖਾਲਸਾ ਜੀ ਉਹ ਮਹਾਪੁਰਖ ਕਹਿਣ ਲੱਗੇ ਇੰਨੀ ਤੋ ਤਪસ્યા ਕੀਤੀ ਪਰ ਕਹਿਣ ਲੱਗੇ ਮੈਂ ਇਹਦੀ ਗੰਦੀ ਪੂਛ ਨਾਲ ਲੈ ਕੇ ਤੁਰਿਆ ਫਿਰਿਆ ਕਹਿਣ ਲੱਗੇ ਮੈਂ ਛੱਡ ਦੇ ਤੇ ਵੇਖ ਫਿਰ ਕੀ ਹੁੰਦਾ ਖਾਲਸਾ ਜੀ ਉਸੇ ਵੇਲੇ ਘਟਨਾ ਘਟ ਗਈ ਉਸੇ ਵੇਲੇ ਗੱਲ ਬਣ ਗਈ ਇਸ ਕਰਕੇ ਕੋਈ ਸਾਧੂ ਮਹਾਤਮਾ ਦੀ ਹੁਣ ਤਾਂ ਸੰਤ ਬੋਲੇ ਤਾਂ ਕਈਆਂ ਨੂੰ ਅਲਰਜੀ ਹੋ ਜਾਂਦੀ ਕੋਈ ਕਹਿੰਦੇ ਉਹ ਸੰਤ ਹੁੰਦਾ ਹੀ ਨਹੀਂ ਗਾ ਹੁਣੇ ਪੰਥ ਜੀ ਰੌਲਾ ਪੈ ਜਾਂਦਾ ਉਹ ਸਤਿਗੁਰੂ ਕਹਿੰਦੇ ਸੰਤ ਹੇਤ ਪ੍ਰਭ ਤਿਰਹਾਉਣ ਧਾਰੇ ਉਹ ਕਹਿੰਦੇ ਸੰਤਾਂ ਵਾਸਤੇ ਸੱਬਣਾ ਇਹ ਕਹਿੰਦੇ ਸੰਤ ਹੁੰਦਾ ਹੀ ਨਹੀਂ ਕਹਿੰਦੇ ਕੋਈ ਸਾਧੂ ਮਹਤਮਾ ਗੁਰਮੁਖ ਪਿਆਰੇ ਦੀ ਸੰਗਤ ਕਰਨੀ ਖਾਲਸਾ ਜੀਓ ਗੁਰਮੁਖ ਉਹਨਾਂ ਕਹਿੰਦੇ ਜਿਹਦਾ ਸਿੱਧਾ ਮੂੰਹ ਪਰਮੇਸ਼ਵਰ ਹੋਵੇ ਜਿਹੜਾ ਪਰਮੇਸ਼ਰ ਨੂੰ ਯਾਦ ਕਰਦਾ ਹੋਵੇ ਖਾਲਸਾ ਜੀਓ ਸਤਗੁਰ ਸੱਚੇ ਪਾਤਸ਼ਾਹ ਜੀ ਆਰੰਭਤਾ ਕਰਨ ਬਖਸ਼ਿਸ਼ਾਂ ਕਰਨ ਅੱਜ ਆਏ ਹਾਂ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪੀਤ ਚਰਣਾ ਕਮਲਾਂ ਵਿੱਚ ਖਾਲਸਾ ਜੀਓ ਬਹੁਤ ਸਮੇਂ ਦੇ ਬਾਅਦ ਅੱਜ ਸੰਗਤਾਂ ਦਾ ਇਕੱਠ ਵੇਖਿਆ